ਹੁਣ ਵੀ ਅੱਜ ਮੈਂ ਸਵੇਰੇ ਪਾਤਾ ਵੀ ਭਾਈ ਪੰਜ ਸੌ ਅਠਾਰਾਂ ਨੌਕਰੀਆਂ, ਮੈਂ ਤੁਸੀਂ ਪੜ੍ਹ ਲਿਆ ਹੋਣਾ ਨਾ ਫੇਸਬੁੱਕ ਤੇ ਵੀ, ਥੱਲੇ ਕਰਾਇਆ punjabi ਕਿੰਨੇ ਨੇ ਚੋਂ ਬਾਹਰਲੇ ਹੋਣੇ ਸਾਰੇ। ਪੰਜ ਸੌ ਅਠਾਰਾਂ ਚੋਂ ਪੰਜ ਸੌ ਬਾਰਾਂ punjabi ਨੇ ਅੱਜ ਜਿਹੜੇ ਤੁਸੀਂ ਹੋ, ਔਰ ਜਿਹੜੇ ਪੰਜ ਛੇ ਹੈਗੇ ਨੇ ਉਹ ਹਰਿਆਣੇ ਦੇ ਨੇ, ਇੱਕ ਹਿਮਾਚਲ ਦੇ, ਇੱਕ ਚੰਡੀਗੜ੍ਹ ਦੇ, ਉਹ ਵੀ punjabi ਨੇ, punjabi ਦਾ ਟੈਸਟ ਪਾਸ ਕਰਕੇ ਆਏ ਨੇ। ਇੱਥੇ ਤਾਂ ਦੇਖੋ ਕੈਨੇਡਾ, ਅਮਰੀਕਾ, ਕਿਤੇ ਸਵਿਟਜ਼ਰਲੈਂਡ ਜਾਂ ਕਿਤੇ ਜਰਮਨੀ 'ਚ ਆਪਣਾ ਕੋਈ ਮੁੰਡਾ ਜਾਂ ਕੁੜੀ ਪੁਲਿਸ 'ਚ ਭਰਤੀ ਹੋ ਜੇ, ਉਹ ਆਪਾਂ ਸੋਸ਼ਲ ਮੀਡੀਆ ਵਾਹ ਓਏ ਵਾਹ ਚੱਕ ਤੇ ਫੱਟੇ, ਮਿਲ ਗਈ ਨੌਕਰੀ, ਆ ਕਰਤਾ ਉੱਚਾ ਸਿਰ ਪੰਜਾਬੀਆਂ ਦਾ। ਜੇ ਇੱਥੇ ਕਿਸੇ ਚੰਡੀਗੜ੍ਹ ਜਾਂ ਹਰਿਆਣੇ ਵਾਲੇ ਨੂੰ ਨੌਕਰੀ ਦਿੱਤੀ, ਇਹ ਤਾਂ ਲਟਾਤਾ ਜੀ ਪੰਜਾਬ, ਲਟਾਤਾ ਜੀ ਲਟਾ। ਐ ਨਾ ਕਰੋ, ਐ ਨਾ ਕਰੋ ਯਾਰ, ਐ ਨਾ ਕਰੋ। ਆਪਾਂ ਤਾਂ ਵੰਡਣ ਵਾਲੇ ਆ। ਗੁਰੂ ਸਾਹਿਬ ਨੇ ਆਪਾਂ ਨੂੰ ਇਹ ਪ੍ਰੇਰਣਾ ਦਿੱਤੀ ਹੈ ਕਿ ਦੂਜਿਆਂ ਦੇ ਹੱਕਾਂ ਦੀ ਰਾਖੀ ਵੀ ਕਰੋ, ਦੂਜਿਆਂ ਦੇ ਹੱਕਾਂ ਦੀ, ਦੂਜਿਆਂ ਦੇ ਧਰਮਾਂ ਦੀ ਰਾਖੀ ਕਰਦੇ ਸਾਡੇ ਗੁਰੂ ਸਾਹਿਬ ਸ਼ਹੀਦ ਹੋਏ ਹੋਏ ਨੇ। ਸੋ ਇਹ ਮੈਨੂੰ ਤਾਂ ਦੱਸਣਾ ਪੈ ਗਿਆ ਕਿ ਐਵੇਂ ਹੀ ਫੈਲਾਉਂਦੇ ਨੇ, ਇਹ ਚੋਂ ਇੰਨੇ ਪਰਸੈਂਟ ਪੰਜਾਬ ਦੇ ਨਹੀਂ ਹੈਗੇ ਜੀ। ਲੈ ਅੱਛਾ, ਆਪ ਉੱਥੇ ਬੈਠੇ ਹੁੰਦੇ ਨੇ, ਜਿਹੜੇ ਲਿਖਣ ਵਾਲੇ ਨੇ ਆਪ ਉੱਥੇ ਬੈਠੇ ਹੁੰਦੇ ਨੇ। ਸੋ ਇਸ ਕਰਕੇ ਥੋੜਾ ਜਿਹਾ ਫਾਈਨ ਟਿਊਨਿੰਗ ਕਰਨ ਦੀ ਲੋੜ ਹੈ। ਜੇ ਕਿਸੇ ਨੂੰ ਕੋਈ ਗਲਤ ਫਹਿਮੀ ਹੈ, ਸਾਡੀਆਂ ਸਾਰੀਆਂ ਵੈਬਸਾਈਟਾਂ ਨੇ, ਸਾਡਾ ਇਨਵੈਸਟ ਪੰਜਾਬ ਦਾ ਪੋਰਟਲ ਹੈ, ਜਿਹੜੇ ਜਿਹੜੇ ਤੇ ਆਪਣਾ ਕੁਲਦੀਪ ਕੌਰ ਕਹਿੰਦੀ ਸੀ ਕਿ ਰਿਜ਼ਲਟ ਆਇਆ ਉਸ ਵੈਬਸਾਈਟ ਤੇ ਮੈਂ ਦੇਖ ਲਿਆ, ਉੱਥੇ ਇਹ ਵੀ ਦੇਖ ਲਿਓ ਕਿ ਕੌਣ ਕੌਣ ਸੀ, ਕਿੱਥੋਂ ਕਿੱਥੋਂ, ਸਾਰਾ ਡਿਟੇਲ ਹੈ ਉਹ 'ਚ, ਸਾਰਾ ਕੁਝ ਪਾਰਦਰਸ਼ੀ ਹੈ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਨਾ ਕਿ ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ। ਜਿੱਥੇ ਬੋਲੋਗੇ ਸੱਚ ਹੀ ਬੋਲੋਗੇ। ਇਹਨਾਂ ਨੂੰ ਦੂਜਿਆਂ ਨੂੰ ਯਾਦ ਰੱਖਣਾ ਪੈਂਦਾ ਵੀ ਪਿਛਲੇ ਸਾਲ ਕੀ ਕਹਿ ਕੇ ਗਏ ਸੀ ਇੱਥੇ। ਬੜਾ ਕੁਝ ਹੋਈ ਜਾਂਦਾ। ਕੋਈ ਗੱਲ ਨਹੀਂ, ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਹੋਊਗਾ। ਦੇਖੋ, ਰੋੜੇ ਉਸੇ ਬੇਰੀ ਨੂੰ ਪੈਂਦੇ ਨੇ ਜਿਹਦੇ ਬੇਰ ਮਿੱਠੇ ਹੋਣ। ਕਦੇ ਅੱਕ ਦੇ ਰੋੜਾ ਵੱਜਿਆ ਦੇਖਿਆ ਤੁਸੀਂ? ਕੌੜਾ ਹੈ ਉਹ ਤਾਂ। ਤੇ ਸਾਨੂੰ ਸਾਡੇ ਗੁਰੂਆਂ ਨੇ ਕਿਹਾ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਤੇ ਅਸੀਂ ਆਹ ਧਾਰਨਾ ਸੁਣ ਸੁਣ ਕੇ ਵੱਡੇ ਹੋਏ ਆ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਸਿੰਬਲਾ ਤੂੰ ਮਾਣ ਨਾ ਕਰੀ। ਸੋ ਹੰਕਾਰ ਨਹੀਂ ਕਰਨਾ ਚਾਹੀਦਾ। ਮੈਂ ਤੁਹਾਨੂੰ ਵੀ ਕਹਿਣਾ, ਨੌਕਰੀ ਮਿਲ ਗਈ ਠੀਕ ਹੈ, ਅੱਜ ਘਰੇ ਜਲੇਬੀਆਂ ਬਣਨਗੀਆਂ, ਖੁਸ਼ੀ ਹੋਊਗੀ, ਬਹੁਤ ਵਧੀਆ ਗੱਲ ਹੈ, ਰਿਸ਼ਤੇਦਾਰ ਆਉਣਗੇ, ਦੋਸਤ ਮਿੱਤਰ ਆਉਣਗੇ। ਪਰ ਜੇ ਕੋਈ ਇਹੋ ਜਿਹਾ ਵੀ ਆ ਗਿਆ ਨਾ ਤੁਹਾਡੇ ਗੁਆਂਢ ਚੋਂ ਜਾਂ ਗੁਆਂਢੀ ਪਿੰਡ ਤੋਂ ਕਿ ਯਾਰ ਬਾਈ ਕਿਹੜਾ ਫਾਰਮ ਭਰਿਆ ਸੀ ਤੇ ਇਹ ਕਿਤਾਬ ਕਿੱਥੋਂ ਮਿਲਦੀ ਹੁੰਦੀ ਹੈ ਜਿਹੜੀ ਸਿਲੇਬਸ ਵਾਲੀ ਹੈ, ਜ਼ਰੂਰ ਦੱਸਿਓ ਉਹਨੂੰ ਕਿ ਆਹ ਕਿਤਾਬ ਮਿਲਦੀ ਹੁੰਦੀ ਹੈ, ਇੱਥੋਂ ਆਹ ਪੜ੍ਹ ਲਾ, ਇੰਨੇ ਨੰਬਰ ਆ ਗਏ ਤਾਂ ਮੈਰਿਟ ਹੁੰਦੀ ਹੈ। ਕਿਉਂਕਿ ਇਹਦੇ ਨਾਲ ਤੁਹਾਨੂੰ ਵੀ ਲੱਗੂਗਾ ਕਿ ਮੈਂ ਵੀ ਇੱਕ ਨੌਕਰੀ ਵੰਡਤੀ ਯਾਰ। ਮਿਹਨਤ ਉਹਨੇ ਕਰਨੀ ਹੈ ਅੱਗੇ। ਇਹ ਕਈ ਵਾਰੀ ਆਪਾਂ ਲੁਕਾਉਣ ਲੱਗ ਜਾਣਾ, ਨਾ ਨਾ ਦੱਸਣਾ ਨਹੀਂ ਹੈਗਾ ਆਪਾਂ।
ਨਾ ਨਹੀਂ, ਤੁਸੀਂ ਦੱਸੋ, ਨੌਕਰੀਆਂ ਦੀ ਸਾਡੇ ਕੋਲ ਕੋਈ ਘਾਟ ਨਹੀਂ। ਚੀਮਾ ਸਾਹਿਬ ਬੈਠੇ, ਪਿਛਲੇ ਬਾਈ ਮਹੀਨਿਆਂ ਤੋਂ ਵਿੱਤ ਮੰਤਰੀ ਹੈ, ਪਿਛਲੇ ਬਾਈ ਮਹੀਨਿਆਂ ਤੋਂ ਮੈਂ ਮੁੱਖ ਮੰਤਰੀ ਹਾਂ। ਕਦੇ ਸਾਡੇ ਦੋਨਾਂ ਦੇ ਮੂੰਹ 'ਚ ਸੁਣਿਆ ਵੀ ਖਜ਼ਾਨਾ ਖਾਲੀ ਹੈ? ਇਦੋਂ ਪਹਿਲਾਂ ਵਾਲੇ ਦੇ ਮੂੰਹ 'ਚੋਂ ਕਦੇ ਸੁਣਿਆ ਸੀ ਵੀ ਖਜ਼ਾਨੇ 'ਚ ਕੁਛ ਹੈਗਾ? ਉਹ ਖਾਲੀ ਖਾਲੀ ਕਰੀ ਗਏ ਯਾਰ। ਨੌਕਰੀਆਂ ਦੇਣ ਵੇਲੇ ਖਜ਼ਾਨਾ ਖਾਲੀ ਹੈ, ਇਹ ਕਿਵੇਂ ਹੋ ਸਕਦਾ? ਨਾ ਨੌਕਰੀਆਂ ਦਿੱਤੀਆਂ, ਨਾ ਕੋਈ ਸੜਕ ਬਣਾਈ, ਨਾ ਕੋਈ ਹਸਪਤਾਲ ਬਣਾਇਆ, ਨਾ ਕੋਈ ਯੂਨੀਵਰਸਿਟੀ ਖੋਲੀ, ਨਾ ਕੋਈ ਕਿਸੇ ਨੂੰ ਕੋਈ ਨਵੇਂ ਓਪਰਚੁਨਿਟੀਜ਼ ਦਿੱਤੀ, ਨਾ ਕੋਈ ਉਦਯੋਗ ਲਿਆਂਦਾ। ਫੇਰ ਵੀ ਪਤਾ ਨਹੀਂ ਯਾਰ ਨਾ ਇੰਨਾ ਕਰਜ਼ਾ ਲੈ ਲਿਆ ਤੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ ਕਿੱਥੇ ਹੋ ਗਿਆ ਫਿਰ? ਹੁਣ ਬਜਟ ਪੇਸ਼ ਕਰਾਂਗੇ, ਸ਼ਾਨਦਾਰ ਬਜਟ ਆਊਗਾ, ਲੋਕਾਂ ਵਾਸਤੇ ਪੈਸਾ ਰੱਖਾਂਗੇ। ਲੋਕਾਂ ਦਾ ਪੈਸਾ ਹੈ, ਲੋਕਾਂ ਦਾ ਪੈਸਾ ਹੈ। ਜੇ ਸੈਂਟਰ ਤੋਂ ਵੀ ਲੈਣੇ ਉਹ ਵੀ ਲੋਕਾਂ ਦਾ ਹੈ। ਲੜ ਲੜ ਕੇ ਲੈਣਾ ਪੈਂਦਾ ਸਾਨੂੰ ਉਹਨਾਂ ਨਾਲ, ਕਦੇ ਜੀਐਸਟੀ ਵਾਰੀ, ਕਦੇ ਐਨਐਚਐਮ ਦਾ ਹਜੇ ਵੀ ਪੈਸਾ ਖੜਾ ਰੂਰਲ ਡਿਵੈਲਪਮੈਂਟ ਫੰਡ ਦਾ, ਲੜ ਲੜ ਕੇ ਲੈਣਾ ਪੈਂਦਾ। ਪਰ ਕਿਉਂਕਿ ਸਾਡਾ ਹੱਕ ਹੈ ਉਹ, ਸਾਡਾ ਪੈਸਾ ਹੈ ਉਹ, ਸਾਡਾ ਤੁਹਾਡਾ ਟੈਕਸ ਦਿੰਦੇ ਹੋ ਤੁਸੀਂ। ਤੁਸੀਂ ਸੋਚੋ ਲੈ ਮੈਨੂੰ ਤਾਂ ਇਹ ਨੌਕਰੀ ਵੀ ਨਹੀਂ, ਬੇਰੁਜ਼ਗਾਰ ਬੰਦੇ ਆ ਅਸੀਂ, ਕਿੱਥੋਂ ਟੈਕਸ ਦਿੰਦੇ ਆ? ਮੈਂ ਦੱਸ ਦਿੰਦਾ ਕਦੋਂ ਟੈਕਸ ਦਿੰਦੇ ਆ। ਸਵੇਰੇ ਉੱਠਦੇ ਆ, ਗੁਰਦੁਆਰਾ ਸਾਹਿਬ ਚੋਂ ਅਨਾਉਂਸਮੈਂਟ ਹੁੰਦੀ ਆ, ਭਾਈ ਅੰਮ੍ਰਿਤ ਵੇਲਾ ਹੋ ਗਿਆ, ਉੱਠੋ ਭਾਈ, ਇਸ਼ਨਾਨ ਕਰੋ, ਨਾਮ ਜਪੋ। ਚਾਹ ਧਰਦੇ ਆ, ਜੇ ਸੀਖਾਂ ਵਾਲੀ ਡੱਬੀ ਹੈ ਤਾਂ ਡੱਬੀ, ਤੇ ਜੇ ਗੈਸ ਵਾਲਾ ਚੁੱਲ੍ਹਾ ਤਾਂ ਜਦੋਂ ਲਾਈਟਰ ਦਾ ਦੱਬਤੀ ਸੁੱਚ, ਟੈਕਸ ਸ਼ੁਰੂ। ਕਿਉਂਕਿ ਮਾਚਸਾਂ ਲੈਣ ਜਾਓਗੇ ਤਾਂ ਉਹਤੇ ਟੈਕਸ ਹੈ। ਫਿਰ ਪਾਣੀ ਪਾ ਲਿਆ ਪਤੀਲੇ 'ਚ, ਪੱਤੀ ਪਾਤੀ, ਟੈਕਸ, ਖੰਡ ਪਾਤੀ, ਟੈਕਸ, ਦੁੱਧ ਪਾਤਾ, ਟੈਕਸ, ਉਹਤੋਂ ਬਾਅਦ ਆਟਾ ਟੈਕਸ, ਸਬਜ਼ੀਆਂ ਟੈਕਸ, ਫੋਨ ਕਰ ਲਿਆ ਕਿਸੇ ਦੋਸਤ ਨੂੰ ਟੈਕਸ, ਮੋਟਰਸਾਈਕਲ ਤੇ ਸ਼ਹਿਰ ਨੂੰ ਚਲੇ ਗਏ ਟੈਕਸ, ਪੈਟਰੋਲ ਤੇ ਡੀਜ਼ਲ ਤੇ, ਉਥੋਂ ਕੁਝ ਵੀ ਖਰੀਦ ਕੇ ਲਿਆਏ ਟੈਕਸ, ਸ਼ਾਮ ਨੂੰ ਆ ਕੇ ਰੋਟੀ ਖਾਧੀ ਟੈਕਸ, ਸ਼ਾਮ ਨੂੰ ਪੱਖੇ ਥੱਲੇ ਬਿਸਤਰਾ ਵਿਛਾ ਕੇ ਸੋਚਦੇ ਹੋਵੋਗੇ ਲੈ ਵੀ ਹੁਣ ਨਹੀਂ ਟੈਕਸ ਕੋਈ, ਕਿਉਂ ਬਈ ਪੱਖਾ ਚੱਲ ਰਿਹਾ ਹੈ, ਟੈਕਸ, ਬਿਜਲੀ ਚੌਵੀ ਘੰਟੇ ਟੈਕਸ ਦੇਈ ਜਾਂਦਾ ਬੰਦਾ ਤਾਂ, ਆਮ ਬੰਦਾ ਤਾਂ ਚੌਵੀ ਘੰਟੇ ਟੈਕਸ ਦੇਈ ਜਾਂਦਾ ਜੀ। ਫਿਰ ਫਿਰ ਸਵੇਰੇ ਉੱਠਣਾ ਇੱਕੋ ਗੱਲ ਹੋ ਗਈ ਨਾ, ਫਿਰ ਹੋ ਗਏ ਨਾ ਚੌਵੀ ਘੰਟੇ। ਸੋ ਤੁਹਾਡੇ ਟੈਕਸ ਦਾ ਪੈਸਾ ਤੁਹਾਨੂੰ ਕਿਉਂ ਨਾ ਮਿਲੇ ਬਈ? ਆਹੀ ਸਾਡੀ ਲੜਾਈ ਅਰਵਿੰਦ ਕੇਜਰੀਵਾਲ ਸਾਹਿਬ ਦੀ, ਮੇਰੀ, ਸਾਡੀ ਆਹ ਲੜਾਈ ਕਿ ਲੋਕਾਂ ਦਾ ਪੈਸਾ ਲੋਕਾਂ ਨੂੰ ਜਦੋਂ ਦਿੰਦੇ ਆ, ਇਹਨੂੰ ਤੁਸੀਂ ਰਿਉੜੀਆਂ ਕਿਉਂ ਕਹਿੰਦੇ ਹੋ, ਫ੍ਰੀ ਚ ਵੰਡੀ ਜਾਂਦੇ ਆ। ਕਿਉਂ ਬਈ? ਲੀਡਰਾਂ ਨੂੰ ਕਿੰਨਾ ਕੁਝ ਫ੍ਰੀ ਹੈ, ਬਿਜਲੀ ਦੇ ਕਿੰਨੇ ਯੂਨਿਟ ਫ੍ਰੀ ਨੇ ਐਮਪੀਆਂ ਨੂੰ, ਐਮਐਲਏਆਂ ਨੂੰ, ਤੇਲ ਫ੍ਰੀ ਹੈ, ਤੇ ਜੇ ਉਹਨਾਂ ਨੂੰ ਫ੍ਰੀ ਹੈ, ਜੇ ਅਸੀਂ ਲੋਕਾਂ ਨੂੰ ਕਰਤੀ ਤਿੰਨ ਸੌ ਯੂਨਿਟ ਬਿਜਲੀ ਫ੍ਰੀ, ਕਹਿੰਦੇ ਫ੍ਰੀ ਹੈ ਜੀ, ਤਾਂ ਰਿਉੜੀਆਂ ਵੰਡੀ ਜਾਂਦੇ ਮੁਫਤ ਦੇ ਤਾਂ। ਬਈ ਅਸੀਂ ਪਲੈਨਿੰਗਾਂ ਬਣਾ ਲਈਆਂ, ਅਸੀਂ ਲੀਕੇਜ ਬੰਦ ਕਰਤੀ, ਜਿਹੜੀ ਪਹਿਲਾਂ ਇੱਧਰ ਉੱਧਰ ਪੈਸਾ ਜਾਂਦਾ ਸੀ, ਸਿੱਧਾ ਖਜ਼ਾਨੇ 'ਚ ਆਉਂਦਾ ਪੈਸਾ, ਖਜ਼ਾਨੇ ਦਾ ਮੂੰਹ ਤੁਹਾਡੇ ਨਹੀਂ ਕਰਤਾ। ਹੋਰ ਅਸੀਂ ਕੀ ਕੀਤਾ ਸੀ? ਕਿਹੜੇ ਨੋਟ ਛਾਪਣ ਵਾਲੀ ਮਸ਼ੀਨ ਲੈ ਆਏ, ਇੱਕ ਸਾਲ ਹਰ ਸਾਲ ਹੋਇਆ ਨਹੀਂ, ਦੋ ਸਾਲ ਹੋਏ ਨਹੀਂ, ਚਾਲੀ ਚਾਲੀ ਬਿਆਲੀ ਹਜ਼ਾਰ ਨੌਕਰੀਆਂ ਹੋ ਗਈਆਂ। ਅਸੀਂ ਕਿਹੜਾ ਕੋਈ ਕੋਈ ਨਕਲੀ ਨੌਕਰੀਆਂ ਦੇ ਰਹੇ ਤੁਹਾਨੂੰ? ਕਿਉਂਕਿ ਪੈਸਾ ਸਾਡੇ ਕੋਲ ਹੈਗਾ ਤੁਹਾਨੂੰ ਤਨਖਾਹ ਦੇਣ ਨੂੰ। ਸਾਰਾ ਹਿਸਾਬ ਕਿਤਾਬ ਲਾ ਕੇ ਹੀ ਤੁਹਾਡੇ ਕੋਲ ਤੁਹਾਡੇ ਕੋਲ ਨਿਯੁਕਤੀ ਪੱਤਰ ਬਣਾਉਣੇ ਵੀ ਕਿੰਨੇ ਪੈਸੇ ਜਾਣਗੇ ਇਹਨਾਂ ਦੀ ਤਨਖਾਹ ਤੇ, ਕਿੰਨੇ ਭੱਤੇ ਹੋਣਗੇ, ਕਿੰਨੇ ਵਧਾਉਣੇ ਨੇ, ਕਿੰਨੇ ਕੱਚਿਆਂ ਨੂੰ ਪੱਕੇ ਕਿੰਨੇ ਕੀਤੇ, ਅਧਿਆਪਕ ਕੀਤੇ ਚੌਦਾਂ ਹਜ਼ਾਰ। ਹਰ ਰੋਜ਼ ਨੌਕਰੀਆਂ ਮਿਲ ਰਹੀਆਂ। ਆਮ ਮੁਹੱਲਾ ਕਲੀਨਿਕ, ਜਿਹੜੇ ਆਮ ਆਦਮੀ ਕਲੀਨਿਕ ਖੋਲੇ ਨੇ ਪਿੰਡਾਂ 'ਚ, ਸ਼ਾਇਦ ਤੁਹਾਡੇ ਨੇੜੇ ਤੇੜੇ ਕਿਤੇ ਹੋਵੇ, ਛੇ ਸੌ ਚੌਂਹਠ ਨੇ ਅੱਜ। ਹੁਣੇ ਮੈਨੂੰ ਸਪੀਚ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਫੋਨ ਚੈੱਕ ਕਰ ਰਿਹਾ ਸੀ, ਹੁਣੇ ਮੈਨੂੰ ਮੈਸੇਜ ਆਇਆ, ਅੱਜ ਇੱਕ ਕਰੋੜ ਬੰਦਾ ਉਹਨਾਂ ਆਮ ਆਦਮੀ ਕਲੀਨਿਕਾਂ ਦੇ ਵਿੱਚੋਂ ਦਵਾਈ ਲੈ ਕੇ ਠੀਕ ਹੋ ਕੇ ਚਲਾ ਗਿਆ। ਇੱਕ ਕਰੋੜ ਅੱਜ ਹੋ ਗਿਆ। ਡੇਢ ਸੌ ਕਲੀਨਿਕ ਹੋਰ ਤਿਆਰ ਨੇ, ਆ ਦੋ ਚਾਰ ਦਿਨਾਂ ਤੱਕ ਉਹਨਾਂ ਨੂੰ ਵੀ ਓਪਨਿੰਗ ਕਰ ਦਾਂਗੇ। ਕਿੰਨੇ? ਤੇਰਾਂ ਸਕੂਲ ਆਫ ਐਮੀਨੈਂਸ ਤਿਆਰ ਨੇ, ਬਸ ਥੋੜਾ ਬਹੁਤ ਕੰਮ ਰਹਿੰਦਾ। ਵੀਹ ਫਰਵਰੀ ਤੱਕ ਮੈਨੂੰ ਸਿੱਖਿਆ ਮੰਤਰੀ ਸਾਹਿਬ ਨੇ ਕਿਹਾ ਵੀਹ ਫਰਵਰੀ ਤੱਕ ਜਦੋਂ ਮਰਜ਼ੀ ਉਹਨਾਂ ਦਾ ਉਦਘਾਟਨ ਕਰ ਦਿਓ। ਹੁਣ ਸਕੂਲਾਂ ਦੇ ਉਦਘਾਟਨ ਹੋ ਰਹੇ ਨੇ, ਹੁਣ ਹਸਪਤਾਲਾਂ ਦੇ ਉਦਘਾਟਨ ਹੋ ਰਹੇ ਨੇ, ਹੁਣ ਸਭ ਤਹਿਸੀਲਾਂ ਨਵੀਆਂ ਬਣ ਰਹੀਆਂ ਨੇ, ਹੁਣ ਮੈਡੀਕਲ ਕਾਲਜਾਂ ਦੇ ਉਦਘਾਟਨ ਹੋ ਰਹੇ ਨੇ। ਬਦਲ ਗਿਆ। ਇਹ ਤਾਂ ਹੋ ਰਹੇ ਨੇ ਕਿਉਂਕਿ ਤੁਸੀਂ ਇਮਾਨਦਾਰ ਲੋਕ ਚੁਣ ਲਏ। ਹਾਂ, ਘਾਟਾਂ ਹੋਣਗੇ ਸਾਡੇ 'ਚ ਵੀ, ਅਸੀਂ ਵੀ ਇਨਸਾਨ ਹੀ ਆ। ਸਾਨੂੰ ਦੱਸ ਦਿਓ ਜਿੱਥੇ ਘਾ ਕੋਈ ਘਾਟ ਰਹਿ ਗਈ ਜਾਂ ਕੋਈ ਗਲਤੀ ਹੋਈ, ਸਾਨੂੰ ਦੱਸੋ ਕਿ ਇੱਥੇ ਗਲਤੀ ਹੈ ਜੀ, ਅਸੀਂ ਠੀਕ ਕਰ ਲਾਂਗੇ। ਜਿਹਨੇ ਕੋਈ ਗਲਤੀ ਨਹੀਂ ਕੀਤੀ, ਇਹਦਾ ਮਤਲਬ ਕਿਸੇ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਫਿਰ। ਪਰ ਜਿਹੜਾ ਲੀਡਰ ਹੈ ਜਾਂ ਜਿਹੜਾ ਚੀਫ ਮਿਨਿਸਟਰ ਹੈ, ਉਹ ਟੀਚਰ ਵਰਗਾ ਹੋਣਾ ਚਾਹੀਦਾ। ਟੀਚਰ ਕੀ ਕਰਦਾ? ਟੀਚਰ ਆਉਣ ਸਾਰ ਜੇ ਬੱਚਿਆਂ ਨੂੰ ਪੁੱਛ ਲੇ, ਹਾਂ ਵੀ ਬੱਚਿਓ ਅੱਜ ਕੀ ਕਰਨਾ ਹੈ? ਬੱਚੇ ਕਹਿਣਗੇ ਪਿਕਨਿਕ ਜੀ। ਅਗਲੇ ਦਿਨ ਫੇਰ ਪੁੱਛ ਲਓ, ਪਿਕਨਿਕ ਜੀ, ਕੱਲ ਬਹੁਤ ਵਧੀਆ ਸੀ ਜੀ। ਉਹ ਤਾਂ ਉਹ ਤੱਕ ਉਹ ਤਾਂ ਬੱਚੇ ਤਾਂ ਕਹਿੰਦੇ ਨਹੀਂ ਵੀ ਪੜ੍ਹਨਾ। ਫਿਰ ਟੀਚਰ ਆ ਕੇ ਕਹਿੰਦਾ ਨਹੀਂ, ਕਿਤਾਬਾਂ ਕੱਢੋ, ਮੈਥ ਮੈਥ ਅੱਜ ਮੈਥ ਦਾ ਪੀਰੀਅਡ ਲਾਈਏ, ਚਲੋ ਅੱਜ ਸਾਇੰਸ ਦਾ ਲਾਈਏ। ਸੋ ਟੀਚਰ ਬਣ ਕੇ ਆਪਣੀ ਜਨਤਾ ਦੀ ਸੇਵਾ ਕਰਨੀ ਪਊਗੀ। ਫਿਰ ਉਸੇ ਟੀਚਰ ਨੂੰ ਆਪਾਂ ਬਾਅਦ ਚ ਯਾਦ ਕਰਦੇ ਹਾਂ ਕਿ ਯਾਰ ਕੁੱਟਦਾ ਤਾਂ ਹੁੰਦਾ ਸੀ, ਥੋੜਾ ਜਿਹਾ ਬੋਲ ਬੋਲਦਾ ਵੀ ਥੋੜਾ ਜਿਹਾ ਕੌੜਾ ਸੀ, ਪਰ ਉਹਦੇ ਪੜ੍ਹਾਏ ਹੋਏ ਅੱਜ ਅੱਜ ਕੰਮ ਆ ਰਹੇ। ਦੇਖ ਲਿਓ। ਔਰ ਜਿਹੜਾ ਟੀਚਰ ਹੱਸਦੇ ਹੱਸਦੇ ਗੱਲਾਂ ਗੱਲਾਂ ਚ ਪੜ੍ਹਾ ਜਾਂਦਾ ਹੈ, ਸਭ ਤੋਂ ਵੱਧ ਅਟੈਂਡੈਂਸ ਉਹਦੇ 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 ਪੀਰੀਅਡ 'ਚ ਹੁੰਦੀ ਹੈ, ਕਿਉਂਕਿ ਉਹ ਤੋਂ ਡਰ ਨਹੀਂ ਲੱਗਦਾ ਉਹ ਯਾਰ ਗੱਲਾਂ ਗੱਲਾਂ 'ਚ ਨਾਲੇ ਹਰੇਕ ਦੇ ਇਦਾਂ ਹੋਊਗਾ ਵੀ ਸਾਡਾ ਇੱਕ ਟੀਚਰ ਸੀ, ਨਾਲੇ ਤਾਂ ਸਾਨੂੰ ਹਸਾ ਦਿੰਦਾ ਸੀ, ਨਾਲੇ ਨਾਲੇ ਪੜ੍ਹਾ ਦਿੰਦਾ ਸੀ।